ਇੱਕੀ ਦੁੱਕੀ ਚੱਕ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਕਰਨ ਵਾਲੀ ਸਰਕਾਰ।
ਵੀ ਜਿੱਦਾਂ ਤੁਸੀਂ ਅੱਠ ਸਾਲ ਤੇ ਭੁੱਖੇ ਬੈਠੇ, ਐਦਾਂ ਹੀ ਤੁਹਾਨੂੰ ਭੁੱਖੇ ਰੱਖਣਾ, ਮੰਨ ਜੋ। ਆਹ ਗੱਲ ਨੂੰ ਮਨਾਉਣ ਆਏ ਤੇ ਇਹਨਾਂ ਨੂੰ ਇੱਕੋ ਗੱਲ ਕਹਿ ਰਹੇ, ਬਗੈਰ ਕੋਈ ਸਾਨੂੰ ਕੋਈ ਦਿੱਤਿਆਂ, ਵੀ ਬਸ ਉੱਠ ਜਾਓ। ਦੱਸੋ, ਸਾਡੇ ਭਰਾਵਾਂ ਨੂੰ ਇੱਕੋ ਗੱਲ ਹੈ ਵੀ ਪਾਣੀ ਪੀ ਲਓ, ਬਹਿ ਜਾਓ, ਉੱਠ ਜਾਓ, ਪਾਣੀ ਪੀ ਲਓ, ਬਹਿ ਜਾਓ, ਉੱਠ ਜਾਓ। ਸਾਡੇ ਕਿਆ ਇਹਨਾਂ ਭਰਾਵਾਂ ਨੇ ਰੋਟੀ ਨਹੀਂ ਖਾਣੀ? ਕਿਆ ਸਾਨੂੰ ਰੁਜ਼ਗਾਰ ਦੀ ਲੋੜ ਨਹੀਂ? ਆਪਣੇ ਪੰਜਾਬ ਦੇ ਵਿੱਚ ਇੰਨਾ ਧੱਕਾ ਹੈ ਵੀ ਸਾਨੂੰ ਐਦਾਂ ਹੀ ਇੱਕ ਧੱਕਾ ਕਰਕੇ ਸਾਨੂੰ ਦਬਾਇਆ ਜਾ ਰਿਹਾ, ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਔਰ ਜਿਹੜੀ ਦੂਈ ਸੁਸਾਇਟੀ ਜਿਹੜੀ ਕੱਲ ਜਾਮ ਵੀ ਲਾਉਂਦੀ ਸੀ, ਇਹਦੇ ਵਿੱਚ ਹਰਜੋਤ ਸਿੰਘ ਬੈਂਸ ਦਾ ਸਿੱਧਾ ਸਿੱਧਾ ਹੱਥ ਹੈ ਜਾਮ ਲਵਾਉਣ 'ਚ।
ਜੇ ਕੋਈ ਕਿਸੇ ਨੂੰ ਲੋੜ ਪਈ ਧਰਨਾ ਲਾਉਣ ਦੀ, ਉਹ ਸਾਡੇ ਮੰਤਰੀਆਂ ਦੇ ਘਰਾਂ ਦੇ ਅੱਗੇ ਲਾ ਕੇ ਲਾ ਕੇ ਆ ਲਾਣ ਆ ਕੇ। ਫਿਰ ਹੁਣ ਲੱਗਦਾ ਨਹੀਂ ਵੀ ਮੰਤਰੀ ਸਾਹਿਬ ਉਹਨਾਂ ਦੇ ਘਰਾਂ ਦੇ ਅੱਗੇ ਧਰਨੇ ਲਾਈ ਜਾਣ।
ਵੀ ਮੈਂ ਇਸ ਕੰਮ ਦੇ ਵਿੱਚ ਜੇ ਮੇਰੇ ਭਰਾਵਾਂ ਦੀ ਰੋਟੀ ਖਰਾਬ ਹੋਈ, ਮੈਂ ਆਪਣੀ ਆਪਣੇ ਪਰਿਵਾਰ ਸਮੇਤ ਜਾਨ ਦੇਵਾਂਗਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਤਸਵੀਰਾਂ ਕੀਰਤਪੁਰ ਸਾਹਿਬ ਦੀਆਂ ਨੇ, ਜਿੱਥੇ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦੇ ਜਿਹੜੇ ਤਮਾਮ ਆਪਰੇਟਰ ਹੈ, ਉਹ ਬੀਤੇ ਕੱਲ ਤੋਂ ਇੱਥੇ ਧਰਨੇ ਤੇ ਬੈਠੇ ਹੋਏ ਨੇ। ਪੂਰੀ ਰਾਤ ਇਸੇ ਤਰ੍ਹਾਂ ਇਹ ਜਿਹੜੇ ਆਪਰੇਟਰ ਹੈ ਇੱਥੇ ਧਰਨੇ ਤੇ ਬੈਠੇ ਰਹੇ ਆ। ਬੇਸ਼ੱਕ ਜਿਹੜੀ ਜਿਹੜੀ ਠੰਡ ਹੈਗੀ ਆ, ਉਹ ਪੂਰੇ ਜ਼ੋਰਾਂ ਤੇ ਹੈਗੀ ਆ। ਛੋਟੇ ਛੋਟੇ ਬੱਚੇ ਹੈ, ਖਾਸ ਕਰਕੇ ਔਰਤਾਂ, ਉਹ ਇਸੇ ਤਰ੍ਹਾਂ ਜਿਹੜੀਆਂ ਇਹ ਧਰਨੇ ਦੇ ਉੱਤੇ ਡਟੀਆਂ ਰਹੀਆਂ ਹੈ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਸਾਡੇ ਹੱਕ ਹੈ ਜਿਹੜੇ ਸਾਨੂੰ ਨਹੀਂ ਮਿਲਦੇ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ। ਪ੍ਰਸ਼ਾਸਨ ਵੱਲੋਂ ਬੇਸ਼ੱਕ ਰਾਤ ਲਗਭਗ ਜੇ ਆਪਾਂ ਗੱਲ ਕਰੀਏ ਗਿਆਰਾਂ ਵਜੇ ਤੱਕ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਕਿ ਇਹ ਜਿਹੜੇ ਲੋਕ ਹੈ ਇੱਥੋਂ ਉੱਠ ਜਾਣ, ਟਰੱਕ ਓਪਰੇਟਰ ਹੈ ਜਾਂ ਇਹਨਾਂ ਦੇ ਪਰਿਵਾਰ ਬੈਠੇ ਨੇ, ਬੱਚੇ ਬੈਠੇ ਨੇ, ਉਹ ਇੱਥੋਂ ਉੱਠ ਜਾਣ ਤੇ ਕਿਤੇ ਨਾ ਕਿਤੇ ਥੋੜਾ ਬਹੁਤਾ ਰਿਲੀਫ ਜਿਹੜਾ ਇਹ ਪ੍ਰਸ਼ਾਸਨ ਨੂੰ ਮਿਲ ਸਕੇ। ਪਰ ਇਹਨਾਂ ਦਾ ਕਹਿਣਾ ਸੀ ਕਿ ਜਦੋਂ ਤੱਕ ਸਾਨੂੰ ਕੰਮ ਨਹੀਂ ਮਿਲਦਾ, ਉਦੋਂ ਤੱਕ ਕੋਈ ਗੱਲਬਾਤ ਨਹੀਂ ਹੋਊਗੀ। ਇਹਨਾਂ ਦਾ ਇੱਕੋ ਹੀ ਮੰਗ ਹੈਗੀ ਹੈ ਕਿ ਸਾਡਾ ਹੱਕ ਹੈ ਜਿਹੜਾ ਉਹ ਸਾਨੂੰ ਦਿੱਤਾ ਜਾਵੇ, ਜੋ ਕਿ ਹਿਮਾਚਲ ਦੇ ਟਰੱਕ ਇੱਥੋਂ ਲੁੱਟ-ਲੁੱਟ ਕੇ ਨਹੀਂ ਰਹੇ ਨੇ। ਔਰ ਕਿਤੇ ਨਾ ਕਿਤੇ ਜਿਹੜਾ ਇਹ ਦੂਜੀ ਜਿਹੜੀ ਬਰਮਾਣਾ ਟਰੱਕ ਯੂਨੀਅਨ ਦੇ ਜਿਹੜੀ ਇੱਥੇ ਬ੍ਰਾਂਚ ਹੈਗੀ ਆ, ਉਹਨਾਂ ਦੇ ਆਪਰੇਟਰਾਂ ਵੱਲੋਂ ਵੀ ਧਰਨਾ ਦਿੱਤਾ ਗਿਆ ਸੀ, ਚੱਕਾ ਜਾਮ ਕੀਤਾ ਗਿਆ ਸੀ। ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਗਿਆ ਸੀ ਕਿ ਅੱਜ ਉਹਨਾਂ ਦੀ ਮੀਟਿੰਗ ਜਿਹੜੀ ਆ ਉਹ ਡੀਸੀ ਮੈਡਮ ਨਾਲ ਕਰਾਈ ਜਾਊਗੀ। ਹੁਣ ਕਿਤੇ ਨਾ ਕਿਤੇ ਇਹ ਜਿਹੜੇ ਟਰੱਕ ਸੁਸਾਇਟੀ ਦੇ ਜਿਹੜੇ ਤਮਾਮ ਆਪਰੇਟਰ ਆ, ਉਹ ਇੱਥੇ ਆਪਣੇ ਕੰਮ ਨੂੰ ਲੈ ਕੇ ਡਟੇ ਹੋਏ ਨੇ। ਗੱਲਬਾਤ ਕਰਦੇ ਆ। ਵੀਰ ਸਿੰਘ ਜੀ, ਕੀ ਲੱਗਦਾ, ਪੂਰੀ ਰਾਤ ਜਿਹੜੀ ਲੰਘੀ ਹੈ, ਪ੍ਰਸ਼ਾਸਨ ਆਇਆ ਸੀ ਮਨਾਉਣ ਵਾਸਤੇ ਵੀ ਜਿਹੜਾ ਹੈਗਾ ਅਸੀਂ ਤੁਹਾਡਾ ਗੱਲਬਾਤ ਕਰਾਉਂਦੇ ਆ ਗੱਲਬਾਤ ਕਰਾਉਂਦੇ ਆ ਡੀਸੀ ਮੈਡਮ ਨਾਲ ਸਵੇਰੇ ਮੀਟਿੰਗ ਹੋ ਜੂਗੀ। ਰਾਤੀ ਆਪਾਂ ਵੀ ਦੇਖਿਆ ਸੀ ਲਗਭਗ ਇਹ ਡੀਸੀ ਮੈਡਮ ਗਿਆਰਾਂ ਵਜੇ ਤੱਕ ਇੱਥੇ ਤੁਹਾਡੇ ਨਾਲ ਗੱਲਬਾਤ ਕਰਦੇ ਰਹੇ ਆ। ਕੀ ਗੱਲ, ਕੋਈ ਸਿੱਟਾ ਨਿਕਲਿਆ ਕਿ ਨਹੀਂ ਨਿਕਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਾਉਣ ਆਏ ਤੇ ਵੀ ਜਿੱਦਾਂ ਤੁਸੀਂ ਅੱਠ ਸਾਲ ਤੇ ਭੁੱਖੇ ਬੈਠੇ, ਐਦਾਂ ਹੀ ਤੁਹਾਨੂੰ ਭੁੱਖੇ ਰੱਖਣਾ, ਮੰਨ ਜੋ। ਆਹ ਗੱਲ ਨੂੰ ਮਨਾਉਣ ਆਏ ਤੇ ਹੱਕ ਹੈ। ਮੈਂ ਬਾਰ-ਬਾਰ ਕਹਿੰਦਾ, ਕੀਰਤਪੁਰ ਸਾਹਿਬ, ਕੀਰਤਪੁਰ ਦੀ ਟਰੱਕ ਸੁਸਾਇਟੀ ਦਾ, ਇਹਨਾਂ ਲੋਕਾਂ ਦਾ ਅੱਠ ਸੌ ਛੱਬੀ ਟਰੱਕ ਦਾ ਪੰਜ ਹਜ਼ਾਰ ਬੰਦੇ ਜਿਹੜੇ ਪਰਿਵਾਰ ਸਾਡੇ ਇਹਨਾਂ ਦਾ, ਇਹਨਾਂ ਨੂੰ ਇੱਕੋ ਗੱਲ ਕਹਿ ਰਹੇ ਬਗੈਰ ਕੋਈ ਸਾਨੂੰ ਕੋਈ ਦਿੱਤਿਆਂ ਵੀ ਬਸ ਉੱਠ ਜਾਓ। ਕਿਹੜੀ ਸ਼ਰਤ ਬਈ ਉੱਠ ਜਾਂਦੇ ਆ? ਇੱਕ ਗੱਲ ਦਾ ਜਵਾਬ ਦੇਣ ਅੱਜ ਡੀਸੀ ਸਾਹਿਬ ਜਾਂ ਕੋਈ ਹੋਰ ਪੰਜਾਬ ਦਾ ਜਿਹੜਾ ਹਿੱਤ ਰੱਖਣ ਵਾਲਾ ਕੋਈ ਅਫਸਰ ਜਾਂ ਕੋਈ ਦਾ ਜਿਹੜਾ ਕੋਈ ਮੁੱਖ ਮੰਤਰੀ ਹੋਵੇ ਜਾਂ ਸਾਡਾ ਕੋਈ ਬਈ, ਜਿਹੜੀ ਟਰੱਕ ਸੁਸਾਇਟੀ ਹਿਮਾਚਲ ਦੀ ਹੈ, ਉਸ ਸੁਸਾਇਟੀ ਦਾ ਜਿਹੜਾ ਕੰਮ ਹੈ, ਕਿਆ ਉਹ ਆਪਣੇ ਪੰਜਾਬ ਦੇ ਲੋਕਾਂ ਨੂੰ ਭੁੱਖੇ ਮਾਰ ਕੇ ਉਹਦੇ ਜਿਹੜਾ ਤੁਸੀਂ ਰਖਵਾਲੀ ਕਰਨ ਲੱਗੇ ਵੇ, ਉਹ ਕਦੋਂ ਤੱਕ ਕਰੂੰਗੇ? ਔਰ ਉਹਦਾ ਕਿਆ ਹੱਕ ਬਣਦਾ? ਔਰ ਸਾਡੇ ਭਰਾਵਾਂ ਦਾ ਰੋਟੀ ਖਾਣ ਦਾ ਹੱਕ ਕਿਉਂ ਨਹੀਂ ਬਣਦਾ? ਅੱਠ ਸਾਲਾਂ ਦੇ ਵਿੱਚ ਸਾਡੇ ਕੋਲ ਅੱਜ ਇੱਕ ਗੱਡੀ ਦਾ ਵੀ ਕੰਮ ਹੁੰਦਾ। ਅਸੀਂ ਕਿਸੇ ਨੂੰ ਨਾ ਕਹੀਏ, ਪੰਜਾਬ ਤਾਂ ਕਈ ਸਟੇਟਾਂ ਨੂੰ ਰਜਾਂਦਾ, ਪਹਿਲਾਂ ਤਾਂ ਰਜਾਂਦਾ ਆਇਆ ਸ਼ੁਰੂ ਤੇ, ਪਰ ਜੇ ਅਸੀਂ ਆਪ ਭੁੱਖੇ ਬੈਠੇ, ਸਾਡੇ ਕੋਲ ਅੱਜ ਇੱਕ ਰੁਪਈਏ ਦਾ ਕੰਮ ਨਹੀਂ, ਸਾਡੇ ਘਰ ਚੋਂ ਦੋ ਦੋ ਸੌ ਗੱਡੀ ਰੋਜ਼ ਭਰ ਕੇ ਜਾਂਦੀ ਹੋਵੇ, ਉਹ ਵੀ ਹਿਮਾਚਲ ਦੀ, ਜਿਹਦੀ ਟਰੱਕ ਸੁਸਾਇਟੀ ਹਿਮਾਚਲ ਦੀ, ਜਿਹਦਾ ਸਾਰਾ ਕੁਝ ਹਿਮਾਚਲ ਨੂੰ ਜਾਂਦਾ, ਜਿਹਦੇ ਸ਼ਾਪ ਸ਼ਾਪਿੰਗ ਵੀ ਕਰਨ ਡਰਾਈਵਰ ਜਾਂ ਕੋਈ ਸੌਦਾ ਪਤਾ, ਉਹ ਵੀ ਹਿਮਾਚਲੋਂ ਪੈਦਾ। ਦੱਸੋ, ਸਾਡੇ ਭਰਾਵਾਂ ਨੂੰ ਇੱਕੋ ਗੱਲ ਹੈ ਵੀ ਪਾਣੀ ਪੀ ਲਓ, ਬਹਿ ਜਾਓ, ਉੱਠ ਜਾਓ, ਪਾਣੀ ਪੀ ਲਓ, ਬਹਿ ਜਾਓ, ਉੱਠ ਜਾਓ। ਸਾਡੇ ਕਿਆ ਇਹਨਾਂ ਭਰਾਵਾਂ ਨੇ ਰੋਟੀ ਨਹੀਂ ਖਾਣੀ? ਕਿਆ ਸਾਨੂੰ ਰੁਜ਼ਗਾਰ ਦੀ ਲੋੜ ਨਹੀਂ? ਕਿਆ ਸਾਨੂੰ ਆਪਣੇ ਪੰਜਾਬ ਦੇ ਵਿੱਚ ਇੰਨਾ ਧੱਕਾ ਹੈ ਵੀ ਸਾਨੂੰ ਐਦਾਂ ਹੀ ਇੱਕ ਧੱਕਾ ਕਰਕੇ ਸਾਨੂੰ ਦਬਾਇਆ ਜਾ ਰਿਹਾ, ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ? ਮੈਂ ਕਹਿਣਾ ਚਾਹੁੰਦਾ, ਕੋਈ ਅਫਸਰ ਇੱਕ ਗੱਲ ਦੀ ਗੱਲ ਕਰਦੇ ਵੀ ਜਿਹੜੀ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਹੈ, ਇਹ ਰਜਿਸਟਰਡ ਨਹੀਂ ਹੈ, ਜਾਂ ਇਹ 'ਚ ਇਹ ਟਰੱਕ ਨਹੀਂ ਹੈ ਪੰਜਾਬ ਦੇ। ਔਰ ਜਿਹੜੀ ਦੂਈ ਸੁਸਾਇਟੀ ਜਿਹੜੀ ਕੱਲ੍ਹ ਜਾਮ ਵੀ ਲਾਉਂਦੀ ਤੀ, ਇਹਦੇ ਵਿੱਚ ਹਰਜੋਤ ਸਿੰਘ ਬੈਂਸ ਦਾ ਸਿੱਧਾ ਸਿੱਧਾ ਹੱਥ ਹੈ ਜਾਮ ਲਵਾਉਣ 'ਚ। ਆਪ ਦੇ ਬੰਦੇ ਰਾਤ ਵੀਹ ਤੀਹ ਇਕੱਠੇ ਕਰਕੇ ਭਈਆਂ ਨੂੰ ਜਾਮ ਲਵਾ ਦੇ, ਨਾਲ ਨਾਲ ਇਹ ਗੱਲ ਕਹਿੰਦੇ ਬਈ ਹਿਮਾਚਲ ਦੇ ਟਰੱਕ ਮਾਲ ਚੱਕਣਗੇ ਕੀਰਤਪੁਰ ਦੇ, ਬੰਗਾਰਦੇ ਆ ਪੰਜਾਬ ਨੂੰ। ਜੇ ਹਰਜੋਤ ਸਿੰਘ ਬੈਂਸ ਇਹਨਾਂ ਪੰਜਾਬੀ ਭਰਾਵਾਂ ਨੂੰ ਜਾਂ ਜਿਨ੍ਹਾਂ ਦਾ ਤੂੰ ਨੁਮਾਇੰਦਾ ਹੈ, ਜਿਨ੍ਹਾਂ ਨਾਲ ਤੈਨੂੰ ਝੰਡੀ ਲਾਈ ਵੀ, ਜੇ ਤੂੰ ਇਹਨਾਂ ਦੀ ਅੱਜ ਗੱਲ ਨਾ ਕਰ ਸਕਿਆ, ਮੈਂ ਕਹਿਣਾ ਚਾਹੁੰਦਾ, ਤੈਨੂੰ ਬਾਰ-ਬਾਰ ਕਹਿੰਦਾ, ਮੇਰੇ ਦੋ ਚਾਰ ਕੇਸ ਪਾਇਆ ਜਾਂ ਮੇਰੇ ਭਰਾ ਤੇ ਜਾਂ ਮੇਰੇ ਹੋਰ ਦਸ ਵੀਹ ਭਰਾਵਾਂ ਤੇ, ਚਾਹੇ ਉਹ ਬਿੱਲੂ ਮੌੜਾ ਜਾਂ ਸੁਭਾਸ਼ ਹੋ ਗਿਆ ਜਾਂ ਕੋਈ ਹੋਰ ਹੋ ਗਏ ਜਿਹੜੇ ਸਾਡੇ ਮੋਹਰੀ ਕਰ ਤੁਰੇ ਵੇ, ਜਿਹੜੀ ਤੁਸੀਂ ਗੋਂਦ ਗੋਂਦ ਦੇ ਵੀ ਇਹਨਾਂ ਪਰ ਕੇਸ ਪਾ ਦਿਓ, ਬਾਕੀ ਇਹਨਾਂ ਬਹਿ ਜਾਣਾ। ਮੈਂ ਇੱਕ ਗੱਲ ਕਹਿੰਦਾ, ਮੈਂ ਵੀ ਗੁਰੂ ਗੋਬਿੰਦ ਸਿੰਘ ਦਾ ਸੱਚਾ ਸਿੰਘ ਹਾਂ, ਰੋਜ਼ ਦੋ ਟਾਈਮ ਪਾਠ ਕਰਦਾ। ਜੇ ਮੈਂ ਕਿਸੇ ਹੋਰ ਮੰਤਵ ਤੇ ਲੱਗਾ ਹੋਵਾਂ ਜਾਂ ਮੈਂ ਇਹਨਾਂ ਭਰਾਵਾਂ ਦੀ ਆਵਾਜ਼ ਦੇ ਵਿੱਚ ਕੋਈ ਆਪਣਾ ਫਾਇਦਾ ਚੱਕਦਾ ਹੋਵਾਂ ਤਾਂ ਮੈਂ ਗੁਰੂ ਨੂੰ ਜਾਨ ਦੇਣੀ, ਪਰ ਤੂੰ ਇੱਕ ਪੰਜਾਬ ਦਾ ਨੁਮਾਇੰਦਗੀ ਕਰਨ ਵਾਲਾ ਬੰਦਾ ਆਪਣੇ ਇਲਾਕੇ ਦੇ ਲੋਕਾਂ ਨੂੰ ਹਿਮਾਚਲ ਦੇ ਨਾਲ ਅੱਜ ਖੜ ਕੇ ਭੁੱਖੇ ਮਾਰਨ ਲੱਗਿਆ ਵਾ, ਜਵਾਬ ਦੇ ਦੀਂ। ਤੂੰ ਆ ਕੇ ਇਸ ਮੈਕ ਦੇ ਵਿੱਚ, ਜਿਹਦੇ ਵਿੱਚ ਤਾਂ ਕਿਸੇ ਦਿਨ ਬੋਲਿਆ ਤਾਂ ਵੀ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਜਿਹਦਾ ਹੱਕ ਬਣਦਾ ਮੈਂ ਉਹਨੂੰ ਹੱਕ ਦਵਾਉਂਗਾ, ਇਹਦੇ ਵਿੱਚ ਆ ਕੇ ਕਹਿ ਦੀਂ ਵੀ ਮੈਂ ਹਿਮਾਚਲ ਨੂੰ ਕੰਮ ਦਵਾਉਣਾ, ਮੈਂ ਕਹਿੰਦਾ ਉੱਠ ਕੇ ਪੰਜਾਬ ਘਰਾਂ ਨੂੰ ਚੱਲ ਜੂਗਾ। ਕਹਿ ਦੇ ਇੱਕ ਵਾਰੀ ਆ ਕੇ ਇਸ ਗੱਲ ਨੂੰ।
ਵੀਰ ਵੀਰ ਸਿੰਘ ਜੀ, ਲੱਗਦਾ ਨਹੀਂ ਹੈ ਪੰਜਾਬ ਦੇ ਮੁੱਖ ਮੰਤਰੀ ਜਦੋਂ ਚੋਣਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਜੇ ਕੋਈ ਕਿਸੇ ਨੂੰ ਲੋੜ ਪਈ ਧਰਨਾ ਲਾਉਣ ਦੀ, ਉਹ ਸਾਡੇ ਮੰਤਰੀਆਂ ਦੇ ਘਰਾਂ ਦੇ ਅੱਗੇ ਲਾ ਕੇ ਲਾ ਕੇ ਆ ਲਾਣ ਆ ਕੇ ਧਰਨੇ, ਫਿਰ ਹੁਣ ਜਿਹੜਾ ਲੱਗਦਾ ਨਹੀਂ ਫਿਰ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਪਹਿਲਾਂ ਕਹਿੰਦੇ ਸੀ ਚੋਣਾਂ ਤੋਂ ਪਹਿਲਾਂ, ਫਿਰ ਹੁਣ ਲੱਗਦਾ ਨਹੀਂ ਵੀ ਮੰਤਰੀ ਸਾਹਿਬ ਉਹਨਾਂ ਦੇ ਘਰਾਂ ਦੇ ਅੱਗੇ ਧਰਨੇ ਲਾਈ ਜਾਣ ਤੇ ਇੱਥੇ ਲੋਕਾਂ ਨੂੰ ਨਾ ਕਰੀਏ ਆਪਾਂ?
ਮੇਰੀ ਗੱਲ ਸੁਣੋ, ਇਹ ਕਿਸੇ ਉਹਦਾ ਰਾਹ ਨਹੀਂ ਹੈ, ਮੇਰੇ ਸਿਰਫ ਪਿੰਡ ਦੀ ਇੱਕ ਲਿੰਕ ਰੋਡ ਹੈ ਔਰ ਜਿੱਥੇ ਤੇ ਸਾਡਾ ਰੋਜ਼ ਸੌਆਂ 'ਚ ਗੱਡੀ ਦਾ ਮਾਲ ਜਿਹੜਾ ਲੁੱਟਿਆ ਜਾ ਰਿਹਾ ਉਹ ਰੋਡ ਹੈ, ਨਾ ਕਿ ਅਸੀਂ ਕਿਸੇ ਨੂੰ ਪਰੇਸ਼ਾਨ ਕਰਦੇ। ਜਿਹੜਾ ਵੱਡਾ ਰੋਡ ਚੱਲਦਾ ਉਹ ਸਾਈਡ ਤੇ ਚੱਲਦਾ। ਅੱਠ ਮਹੀਨੇ ਤੋਂ ਅਸੀਂ ਸ਼ਾਂਤਮਈ, ਅੱਜ ਵੀ ਸ਼ਾਂਤਮਈ, ਕੱਲ੍ਹ ਵੀ ਸ਼ਾਂਤਮਈ, ਅਸੀਂ ਇਸੇ ਤਰ੍ਹਾਂ ਬੈਠੇ ਹਾਂ। ਹਾਂ, ਜੇ ਕੋਈ ਉਹ ਹਿਮਾਚਲ ਦੇ ਬੰਦੇ ਜਾਂ ਕੋਈ ਸਾਡਾ ਪ੍ਰਸ਼ਾਸਨ ਇਹਨਾਂ ਸਾਡੇ ਲੋਕਾਂ ਦੀ ਰੋਟੀ ਖਰਾਬ ਕਰਨੀ ਚਾਹੁੰਦੀ ਚਾਹੁੰਦਾ ਹੋਵੇ ਜਾਂ ਕੋਈ ਹੋਰ ਇਹਨਾਂ ਦੇ ਮਨ ਦਾ ਮੰਤਵ ਹੋਵੇ, ਤਾਂ ਮੈਂ ਕਹਿਣਾ ਚਾਹੁੰਦਾ ਇਹਨਾਂ ਬੰਦਿਆਂ ਨੂੰ ਵੀ ਸੋਚ ਲੈਣਾ ਚਾਹੀਦਾ। ਮੈਂ ਤਾਂ ਇਹ ਗੱਲ ਜ਼ਰੂਰ ਕਹੂੰਗਾ ਵੀ ਮੈਂ ਇਸ ਕੰਮ ਦੇ ਵਿੱਚ ਜੇ ਮੇਰੇ ਭਰਾਵਾਂ ਦੀ ਰੋਟੀ ਖਰਾਬ ਹੋਈ, ਮੈਂ ਆਪਣੀ ਆਪਣੇ ਪਰਿਵਾਰ ਸਮੇਤ ਜਾਨ ਦੇਵਾਂਗਾ, ਚਾਹੇ ਮੈਂ ਜ਼ਹਿਰ ਖਾਵਾਂ ਜਾਂ ਮੈਂ ਆਪਣੇ ਆਪ ਨੂੰ ਅੱਗ ਲਾਵਾਂ, ਕਿਉਂਕਿ ਸਾਡੇ ਪੰਜਾਬ ਦਾ ਹੱਕ ਹੈ, ਸਾਡਾ ਪੰਜਾਬ ਲਊਗਾ। ਜਾਂ ਫਿਰ ਇੱਥੇ ਦਾ ਪ੍ਰਸ਼ਾਸਨ ਟਰੱਕ ਸੁਸਾਇਟੀ ਬਿਲਾਸਪੁਰ ਦੇ ਕਾਗਜ਼ ਲਿਆ ਕੇ ਇੱਥੇ ਸਾਰਿਆਂ ਲੋਕਾਂ ਸਾਹਮਣੇ ਰੱਖਿਆ ਵੀ ਆਹ ਦੇਖੋ ਜੀ ਭਾਈ, ਪੰਜਾਬ ਦੇ ਹੱਕ ਕਿਹਨਾਂ ਵੇਚੇ ਵੇ, ਕਿੱਥੇ ਨੂੰ ਮਾਲ ਜਾ ਰਿਹਾ ਏ, ਕਿਉਂ ਨਹੀਂ ਸਾਡੇ ਲੋਕਾਂ ਨੂੰ ਰੋਟੀ ਦਿੱਤੀ ਜਾਂਦੀ। ਮੈਂ ਕਹਿਣਾ ਚਾਹੁੰਦਾ ਬਾਰ-ਬਾਰ ਆਪਣੇ ਪੰਜਾਬ ਦੇ ਜੁਝਾਰੂ ਲੋਕਾਂ ਨੂੰ ਵੀ, ਸੁੱਤੇ ਪਏ, ਜਦੋਂ ਕਿਸੇ ਦੀ ਮੌਤ ਹੋ ਜੂਗੀ, ਜਦੋਂ ਕਿਸੇ ਨੂੰ ਚੱਕ ਕੇ ਚਾਰ ਕੇਸਾਂ ਦੇ ਵਿੱਚ ਨਜਾਇਜ਼ ਅੰਦਰ ਕੀਤਾ, ਉਦੋਂ ਤੁਸੀਂ ਵੜੂਗੇ ਕਿਸੇ ਦੇ ਹੱਕ ਦੇ ਵਿੱਚ। ਅੱਜ ਤੁਹਾਨੂੰ ਤੁਹਾਡੇ ਭਰਾ, ਤੁਹਾਡਾ ਇਲਾਕਾ ਅਨੰਦਪੁਰ ਸਾਹਿਬ ਯਾਦ ਕਰਦਾ ਮੈਂ ਰੋਜ਼। ਕੱਲ੍ਹ ਵੀ ਤੁਹਾਨੂੰ ਕਿਹਾ, ਧਰਨੇ 'ਚ ਬੈਠੀਆਂ ਸਾਡੀਆਂ ਮਾਵਾਂ ਭੈਣਾਂ, ਤਾਂ ਮੈਂ ਕਹਿਣਾ ਚਾਹੁੰਦਾ ਪੰਜਾਬ ਨੂੰ, ਜਿਹੜਾ ਜਾ ਜਾ ਕੇ ਹੋਰ ਸੂਬਿਆਂ ਦੇ ਹੱਕ ਦਵਾਉਂਦਾ, ਅੱਜ ਆਪਣੇ ਸੂਬੇ ਨੂੰ ਆਪਣੇ ਲੋਕਾਂ ਦੀ ਰੋਟੀ ਖੋਹੀ ਜਾ ਰਹੀ, ਜਿਹਦੇ ਵਿੱਚ ਹਰ ਬੰਦੇ ਦਾ ਮੌਕੇ ਮੌਕੇ ਦੇ ਜਿਹੜੇ ਮੰਤਰੀ ਆ ਉਹਨਾਂ ਦਾ ਹੱਥ ਹੈ। ਮੈਂ ਕਹਿਣਾ ਚਾਹੁੰਦਾ ਕਿਸੇ ਦਾ ਸਾਨੂੰ ਸਹਿਯੋਗ ਨਹੀਂ ਹੈ, ਸਿਰਫ ਆਪ ਬੈਠੇ ਗਰੀਬ ਲੋਕ, ਜਦ ਡੰਡਾ ਚਾਹਵੇ ਪੁਲਿਸ ਫੇਰ ਸਕਦੀ, ਜਦ ਕਿਸੇ ਦਾ ਦਿਲ ਕਰੇ ਕੇਸ ਪਾ ਸਕਦੀ, ਕਿਉਂਕਿ ਨਿਹੱਥੇ ਆ, ਗਰੀਬ ਹੈ, ਹੋਰ ਕੁਝ ਨਹੀਂ ਹੈ। ਅੱਠਾਂ ਮਹੀਨਿਆਂ ਤੋਂ ਅੱਜ ਗੱਲਾਂ ਕਰਦਾ ਬਹੁਤ ਪ੍ਰਸ਼ਾਸਨ ਵੀ ਵੀ ਉਹਦੇ ਨਾਲ ਮੀਟਿੰਗ ਕਰਾਵਾਂਗੇ, ਉਹਦੇ ਅੱਠ ਮਹੀਨੇ ਤੇ ਅਸੀਂ ਸ਼ਾਂਤਮਈ ਧਰਨਾ ਲਾ ਕੇ ਬੈਠੇ।
ਰੋਜ਼ ਚੈਨਲਾਂ ਦੇ ਰਾਹੀਂ, ਰੋਜ਼ ਆਪਣੀਆਂ Facebook ਆਂ ਦੇ ਪੇਜਾਂ 'ਚ ਇੱਕੋ ਗੱਲ ਕਹਿੰਦੇ ਵੀ ਸਾਡਾ ਜਿਹੜਾ ਕੰਮ ਹੈ, ਸਾਡਾ ਹੱਕ ਦਵਾਇਆ ਜਾਵੇ। ਕਿਉਂ ਨਹੀਂ ਵੀ ਅੱਠ ਮਹੀਨੇ ਤੋਂ ਕੋਈ ਜਾਗਦਾ? ਜਦੋਂ ਕੋਈ ਨਾ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਸਾਰਾ ਜਿਹੜਾ ਪ੍ਰਸ਼ਾਸਨ ਇਕੱਠਾ ਕਰਕੇ ਸਾਡੇ ਤੇ ਚਾੜਿਆ ਜਾਂਦਾ। ਮੈਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਆ ਸਾਡੇ ਵੀਰ ਖੜੇ, ਡੇਢ ਸੌ ਮੀਟਰ ਦੇ ਟਰੱਕ ਸੁਸਾਇਟੀ ਬਿਲਾਸਪੁਰ ਹੈ, ਕਿਸੇ ਨੇ ਜਾ ਕੇ ਕਾਗਜ਼ ਮੰਗਣ ਦੀ ਹਿੰਮਤ ਕਰੀ ਵੀ ਉਹ ਸੁਸਾਇਟੀ ਦੇ ਵਿੱਚ ਕਿੱਥੋਂ ਦੇ ਟਰੱਕ ਹੈ, ਕਿਹੜੇ ਟਰੱਕ ਅੱਜ ਤੱਕ ਇਹ 'ਚ ਕੰਮ ਕਰਦੇ ਆਏ ਔਰ ਸਾਡੇ ਪੰਜਾਬ ਦੇ ਟਰੱਕੀ ਦੇ ਵਿੱਚ ਕਿਉਂ ਨਹੀਂ ਹੈ, ਔਰ ਇਹ ਰਜਿਸਟਰਡ ਸੁਸਾਇਟੀ ਜੇ ਪੰਜਾਬ ਦੀ ਹੋਵੇ ਤਾਂ ਮੈਨੂੰ ਲਿਆ ਕੇ ਅਫਸਰ ਇੱਥੇ ਮੋਹਰਾ ਰੱਖਣ। ਸੋ ਮੈਂ
ਵੀਰ ਸਿੰਘ ਜੀ, ਰਾਤੀ ਜਦੋਂ ਉੱਥੇ ਉਹਨਾਂ ਨੇ ਜਾਮ ਲਾਇਆ ਸੀ, ਉਹਨਾਂ ਦਾ ਪ੍ਰਸ਼ਾਸਨ ਨੂੰ ਕਹਿਣਾ ਸੀ ਕਿ ਇਹਨਾਂ ਦੋਵਾਂ ਦੋਵਾਂ ਭਰਾਵਾਂ ਨੇ ਲੋਕਾਂ ਨੂੰ ਬੇਵਕੂਫ ਬਣਾਇਆ ਵਾ, ਅੱਛਾ ਚੱਕਿਆ ਵਾ ਜੀ, ਇਹਨਾਂ ਤੇ ਕੇਸ ਪਏ ਹੋਏ ਨੇ। ਇਸ ਤੋਂ ਇਲਾਵਾ ਉਹਨਾਂ ਨੇ ਇੱਥੇ ਤੱਕ ਵੀ ਕਿਹਾ ਕਿ ਜਿਹੜੇ ਲੋਕ ਬਠਾਲੇ ਲਿਆ ਕੇ ਜੀ, ਉਹ ਨੂਰਪੁਰ ਬੇਦੀ ਦੇ ਬਾਹਰਲੇ ਇਲਾਕੇ ਦੇ ਜਿਹੜੇ ਤੁਹਾਡੇ ਨਾਲ ਲੋਕ ਬੈਠੇ ਆ, ਫਿਰ ਆਪਣੇ ਲੋਕ ਬੈਠੇ ਆ।
ਕੋਈ ਨਹੀਂ ਪੁੱਛਦੇ। ਦੇਖੋ, ਜੇ ਲੋਕ ਨੂਰਪੁਰ ਬੇਦੀ ਦੇ ਸਾਡੀਆਂ ਭੈਣਾਂ ਮਾਵਾਂ ਇੱਦਾਂ ਆ ਜਾਂਦੀਆਂ ਤਾਂ ਅਸੀਂ ਹੋਰ ਚੌਗਣਾ ਹੁੰਦੇ। ਇਹ ਉਹ ਲੋਕ ਨੇ ਅਜੇ ਅੱਧੇ ਤੇ ਵੀ ਅੱਧੇ ਅਜੇ ਘਰੋਂ ਆ ਰਹੇ ਨੇ ਲੋਕ। ਇਹ ਉਹ ਲੋਕ ਨੇ ਜਿਹੜੇ ਅੱਠ ਸਾਲਾਂ ਤੋਂ ਸਾਡੇ ਜਿਹੜੇ ਬੱਚੇ ਜਾਂ ਸਾਡੀਆਂ ਜਨਾਨੀਆਂ ਸਾਡੇ ਜਿਹੜੇ ਪਰਿਵਾਰਕ ਲੋੜਾਂ ਤੇ ਭੁੱਖੇ ਬੈਠੇ ਨੇ, ਇਹਨਾਂ ਨੂੰ ਤਾਂ ਅੱਜ ਰੋਡ ਤੇ ਆਉਣਾ ਪਿਆ। ਸਾਡੀ ਨੁਮਾਇੰਦਗੀ ਕਰਨ ਵਾਲੇ ਜਿਹੜੇ ਬੰਦੇ ਅੱਜ ਸੌ ਗਏ ਨੇ ਤਾਂ ਇਹ ਰੋਡ ਤੇ ਆਏ। ਔਰ ਦੂਜੀ ਗੱਲ ਕੇਸਾਂ ਦੀ ਕਰਾਂ, ਮੇਰੇ ਪਰ ਵੀਹ ਸਾਲ ਤੋਂ, ਨਾ ਨਾ ਕਿਉਂ ਵੀਹ ਸਾਲ ਤੋਂ ਇੱਕ ਵੀ ਕੇਸ ਪਿਆ ਹੋਵੇ ਸੱਤ ਇਕਵੰਜਾ ਦਾ ਵੀ ਜਾਂ ਮੇਰੇ ਉੱਪਰ ਮੁਕੱਦਮਾ ਹੋਵੇ ਇਸ ਗੱਲ ਦਾ, ਔਰ ਮੈਨੂੰ ਕਦੇ ਜ਼ਿੰਦਗੀ 'ਚ ਕਿਸੇ ਕੇਸ 'ਚ ਕੋਈ ਸਜ਼ਾ ਹੋਈ ਹੋਵੇ, ਮੈਂ ਦੋਸ਼ੀ ਪਾਇਆ ਗਿਆ ਹੋਵਾਂ, ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਖੜਦਾ, ਮੈਂ ਆਪਣੀ ਧੌਣ ਆਪਣੀ ਕਿਰਪਾਨ ਨਾਲ ਵੱਢਾਂਗਾ। ਪਰ ਜਿਹੜੇ ਬੰਦੇ ਗੱਲ ਕਰਦੇ ਉਹਨਾਂ ਨੇ ਦੋ ਡੇਢ ਸਾਲ ਪਹਿਲਾਂ ਨਾਲੇ ਉਹ ਆਪ ਦੀਆਂ ਉਹਨਾਂ ਨੂੰ ਚੇਅਰਮੈਨੀਆਂ ਪ੍ਰਧਾਨੀਆਂ ਬਖਸ਼ੀਆਂ ਵਾ। ਆ ਮੈਂ ਕਹਿੰਦਾ ਛੇ ਮਹੀਨੇ ਸਾਲ ਦੀ ਗੱਲ ਹੋਊਗੀ, ਉਹਨਾਂ ਨੇ ਕੀਰਤਪੁਰ ਸਾਹਿਬ ਦਾ ਬੇਦੋਸ਼ਾ ਇੱਕ ਲੜਕਾ ਮਾਰਿਆ, ਆਪਣੇ ਪਰ ਮੁਕੱਦਮਾ ਹੈ, ਬੇਲ ਤੇ ਆਪ ਆਏ ਵੇ। ਉਹ ਬੰਦੇ ਲੋਕਾਂ ਨੂੰ ਦੱਸਣਗੇ ਕੌਣ ਅਪਰਾਧੀ ਹੈ। ਮੈਂ ਕਹਿਣਾ ਚਾਹੁੰਦਾ ਬਾਕੀ ਦਸ ਵੀਹ ਬੰਦਿਆਂ ਨੂੰ ਉਹਨਾਂ ਨੂੰ ਆਪਣੇ ਪੰਜਾਬ ਦੇ ਆਪਣੇ ਮਫਾਦਾਂ ਦੀ ਖਾਤਰ ਇਹਨਾਂ ਲੋਕਾਂ ਦੇ ਹੱਕ ਨਾ ਵੇਚੋ। ਇਹਨਾਂ ਲੋਕਾਂ ਦਾ ਢਿੱਡ ਜਿਹੜਾ ਖਾਲੀ ਹੈ, ਤੁਹਾਨੂੰ ਬਦਦੁਆਵਾਂ ਦੇਊਂਗਾ। ਇਹ ਲੋਕ ਤੁਹਾਨੂੰ ਇੱਕੋ ਥਾਂ ਨਹੀਂ ਉਹ ਗੱਲ, ਪੈਸਾ ਨਾਲ ਨਹੀਂ ਜਾਣਾ, ਤੁਹਾਡੀ ਜੜ੍ਹ ਵੱਟੀ ਜਾਊਗੀ ਇੱਥੇ ਤੇ।
ਬਿਲਕੁਲ ਜੀ, ਵੱਡਾ ਜਿਹੜਾ ਇਹਨਾਂ ਦਾ ਹੈਗਾ ਕਿ ਕਹਿਣਾ ਕਿ ਇੱਕ ਵੀ ਦੋਸ਼ ਇਹਨਾਂ ਤੇ ਦੱਸ ਦੇਣਾ, ਕਿਉਂਕਿ ਰਾਤੀ ਜਦੋਂ ਉੱਥੇ ਜਾਮ ਲੱਗਿਆ ਸੀ, ਸਰਬਜੀਤ ਸਿੰਘ ਭਟੋਲੀ ਹੋਣੀ ਜਿਹੜੇ ਉੱਥੇ ਟਰੱਕ ਸੁਸਾਇਟੀ ਦੇ ਨਾਲ ਜੁੜੇ ਹੋਏ ਨੇ ਬਰਮਾਣੇ ਵਾਲੀ ਦੇ ਨਾਲ, ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਤੇ ਕੇਸ ਲੱਗੇ, ਪਰ ਹੁਣ ਜਿਹੜਾ ਵੀਰ ਸਿੰਘ ਉਹਨਾਂ ਨੇ ਇਹਨਾਂ ਨੂੰ ਚੈਲੰਜ ਵੀ ਕਰਤਾ ਹੈ ਕਿ ਇੱਕ ਵੀ ਜਿਹੜਾ ਸਾਡੇ ਤੇ ਉਹ ਦੋਸ਼ ਤੈਅ ਕਰ ਦੇਣ। ਇਸ ਤੋਂ ਇਲਾਵਾ ਜੇ ਉਹਨਾਂ ਨੇ ਗੱਲ ਕੀਤੀ ਸੀ, ਰਾਤ ਜਿਹੜੀ ਗੱਲ ਚੱਲਦੀ ਸੀ ਕਿ ਜਿਹੜੇ ਖਾਸ ਕਰਕੇ ਨੂਰਪੁਰ ਬੇਦੀ ਦੇ ਇਹਨਾਂ ਲੋਕਾਂ ਨੂੰ ਕਿਹਾ ਗਿਆ ਸੀ ਕਿ ਨੂਰਪੁਰ ਬੇਦੀ ਦੇ ਲੋਕ ਹੈ। ਇੱਕ ਵਾਰੀ ਜ਼ਰੂਰ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਕਿੱਥੋਂ ਦੇ ਰਹਿਣ ਵਾਲੇ ਆ, ਕਿ ਇਸੇ ਇਲਾਕੇ ਦੇ ਹੈਗੇ ਆ?
ਮੈਂ ਕਹਿੰਦਾ ਜੀ, ਮੈਨੂੰ ਹੁਣ ਦੱਸੋ ਆਪਣਾ, ਬਿਲਕੁਲ ਨਹੀਂ, ਇੱਧਰ ਪਿੱਛੇ ਹੋ ਜਾਓ।
ਜੇ ਮੈਂ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਬਈ ਬਾਹਾਂ ਖੜੀਆਂ ਕਰਕੇ ਇੱਕ ਵਾਰ।
ਜਿਹੜਾ ਬੰਦਾ, ਸੁਣੋ, ਜਿਹੜਾ ਬੰਦਾ ਕੰਮ ਤੇ ਬਾਹਰ ਹੋਇਆ ਉਹਨੂੰ ਸਹੁੰ ਆਪਣੇ ਪਰਿਵਾਰ ਦੀ, ਜਿਹੜਾ ਬੰਦਾ ਸਾਡੇ ਇਲਾਕੇ ਦੇ ਨਾ ਹੋਇਆ ਉਹਨੂੰ ਸਹੁੰ ਆਪਣੇ ਪਰਿਵਾਰ ਦੀ, ਉਹ ਹੱਥ ਨਾ ਖੜਾ ਕਰਿਓ, ਬਾਕੀ ਬੰਦੇ ਸਾਰੇ ਹੱਥ ਖੜਾ ਕਰਕੇ ਦਿਖਾਓ।
ਬਿਲਕੁਲ ਜੀ, ਆ ਤੁਸੀਂ ਦੇਖ ਸਕਦੇ ਹੋ ਕਿ ਰਾਤੀ ਜਿਸ ਤਰੀਕੇ ਨਾਲ ਉਹਨਾਂ ਨੇ ਇਲਜ਼ਾਮ ਲਾਇਆ ਸੀ, ਇਹ ਜਿਹੜੇ ਲੋਕ ਇੱਥੇ ਬੈਠੇ ਨੇ ਉਹਨਾਂ ਦਾ ਤਮਾਮ ਲੋਕਾਂ ਦਾ ਇਹੀ ਕਹਿਣਾ ਕਿ ਜਿਹੜੇ ਉਹ ਇਸ ਇਲਾਕੇ ਦੇ ਲੋਕ ਨੇ, ਪਰ ਜਿਹੜੇ ਉਹ ਲੋਕ ਦੋਸ਼ ਲਾਉਂਦੇ ਸੀ ਕਿ ਨੂਰਪੁਰ ਬੇਦੀ ਦੇ ਆ ਬਾਹਰੋਂ ਲੋਕ ਲਿਆਂਦੇ ਨੇ, ਬਾਹਰੋਂ ਬਿਠਾਲੇ ਨੇ ਲਿਆ ਕੇ, ਕਿਤੇ ਨਾ ਕਿਤੇ ਵੱਡਾ ਜਿਹੜਾ ਸਵਾਲ ਇਹਨਾਂ ਤੇ ਉਠਾਇਆ ਸੀ ਉਹਦਾ ਜਵਾਬ ਜਿਹੜਾ ਲੋਕਾਂ ਨੇ ਬਾਹਾਂ ਖੜੀਆਂ ਕਰਕੇ ਆਪਣਾ ਦਿੱਤਾ ਏ।
ਪੂਰੇ ਪਰਿਵਾਰ ਦੀ ਸਹੁੰ ਤੁਹਾਨੂੰ, ਜੇ ਤੁਸੀਂ ਗਲਤ ਹੱਥ ਖੜਾ ਕਰਿਆ ਕਿਸੇ ਨੇ।
ਇੱਕ ਵੱਡਾ ਜਿਹੜਾ ਉਹਨਾਂ ਦਾ ਉਹਨਾਂ ਦਾ ਜਿਹੜਾ ਆਪਣਾ ਸਵਾਲ ਦਾ ਜਿਹੜਾ ਜਵਾਬ ਦੇ ਦਿੱਤਾ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਸੀ ਕਿ ਬਾਹਰ ਦੇ ਲੋਕ ਬਿਠਾਏ ਨੇ। ਇਹਨਾਂ ਲੋਕਾਂ ਦਾ ਇਹੀ ਕਹਿਣਾ ਕਿ ਅਸੀਂ ਲੋਕਲ ਹੈਗੇ ਆ। ਖਾਸ ਕਰਕੇ ਅੱਠ ਸੌ ਜਿਹੜੇ ਛੱਬੀ ਟਰੱਕ ਦੇ ਓਪਰੇਟਰ ਹੈਗੇ ਆ, ਉਹ ਇਸ ਧਰਨੇ ਤੇ ਹਾਜ਼ਰ ਬੈਠੇ ਨੇ। ਕੈਮਰਾ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ੍ਰੀ ਕੀਰਤਪੁਰ ਸਾਹਿਬ।